ਵਿਦੇਸ਼ ਵਿੱਚ ਆਪਣਾ ਵਧੀਆ ਭਵਿੱਖ ਬਣਾਉਣ ਦਾ ਸੁਪਨਾ ਲੈ ਕੇ ਵਿਦੇਸ਼ ਨੂੰ ਗਏ ਪਠਾਨਕੋਟ ਦੇ ਪਿੰਡ ਸਿਓਟੀ ਦੇ ਅਠਾਈ ਸਾਲਾ ਨੌਜਵਾਨ ਕਰਨ ਸਿੰਘ ਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਕਰਨ ਗਲਤ ਏਜੰਟਾਂ ਦੇ ਹੱਥੇ ਚੜ੍ਹ ਬੇਲਾਰੂਸ ਦੇ ਜੰਗਲਾਂ ਵਿੱਚ ਲਾਪਤਾ ਹੋ ਗਿਆ, ਜਦਕਿ ਉਸ ਦੇ ਪਿੰਡ ਹੀ ਇੱਕ ਹੋਰ ਨੌਜਵਾਨ ਸਥਾਨਕ ਪੁਲਿਸ ਦੀ ਹਿਰਾਸਤ ਵਿੱਚ ਹੈ। ਪਰਿਵਾਰ ਅਨੁਸਾਰ ਉਹਨਾਂ ਦੀ ਆਪਣੇ ਪੁੱਤਰ ਨਾਲ ਆਖਰੀ ਵਾਰ ਪੰਦਰਾਂ ਮਾਰਚ ਨੂੰ ਗੱਲ ਹੋਈ ਸੀ, ਪਰ ਉਸ ਦੇ ਬਾਅਦ ਹੁਣ ਤੱਕ ਉਸ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ। ਪੀੜਤ ਪਰਿਵਾਰ ਨੇ ਪੰਜਾਬ ਤੇ ਕੇਂਦਰ ਸਰਕਾਰ ਤੋਂ ਉਹਨਾਂ ਦੇ ਬੱਚੇ ਨੂੰ ਲੱਭਣ ਵਿੱਚ ਮਦਦ ਕਰਨ ਦੀ ਗੁਹਾਰ ਲਗਾਈ ਹੈ।
ਕੀ ਗੱਲਬਾਤ ਹੋਈ?
ਕਿੰਨਾ ਦਸ ਜਨਵਰੀ ਕੀ ਗਏ ਨੇ ਘਰੋਂ, ਗਿਆਰਾਂ ਜਨਵਰੀ ਕੀ ਦਿੱਤੇ ਆ ਪੈਸੇ। ਅਸੀਂ ਇੱਕ ਨੰਬਰ 'ਚ ਲਿੱਤੇ ਆ, ਬੋਲਾ ਰਹੇ ਕਿ ਇੱਕ ਨੰਬਰ 'ਚ ਲੈਣੇ ਆ। ਅੱਗੇ ਰਸ਼ੀਆ ਤੋਂ ਕਰਜ਼ਾ 'ਚ ਬਜਾਏ ਅੱਗੇ ਟੈਕਸੀਆਂ 'ਚ ਪਾਏ ਤੇ ਜੰਗਲ 'ਚ ਛੱਡੀ ਆਏ ਨਾ। ਉੱਥੋਂ ਮੁੱਚੇ ਦਾ ਫੋਨ ਪੰਦਰਾਂ ਮਾਰਚ ਕੀ ਆਇਆ ਹੈ। ਕਿੰਨਾ ਵੀ ਚਾਰ ਦਿਨ ਹੋਏ, ਨਹੀਂ ਰੋਟੀ, ਨਹੀਂ ਪਾਣੀ, ਸਾ ਕੁਛ ਨਹੀਂ ਮਿਲੇ ਕਰਦਾ ਖਾਣੇ ਕੀ, ਤੇ ਬਰਫ਼ 'ਚ ਚਲਾਈ ਰਿਹਾ ਸੌ ਕਿਲੋਮੀਟਰ ਸਕੀ ਕਿੰਨਾ ਠੰਡ 'ਚ। ਹੋਰ ਕੁਛ ਨਹੀਂ ਹੈ। ਕਿੰਨਾ ਨਹੀਂ ਰੋਟੀ ਦੇ ਦੇਣੀ, ਪਾਣੀ ਨਹੀਂ, ਸਾਡੇ ਨਾਲ ਕੋਈ ਭੇਜਿਆ ਅੱਗੇ। ਰਸ਼ੀਆ ਤੋਂ ਟੈਕਸੀਆਂ 'ਚ ਪਾਏ ਤਾਂ ਤੇ ਬਸ ਅੱਗੇ ਜੰਗਲ 'ਚ ਹੀ ਛੱਡਿਆ ਹੈ।
ਕੀ ਨਾਮ ਕੀ ਬੇਟੇ ਤੁਹਾਡੇ ਦਾ?
ਕਰਨ ਸਿੰਘ ਠ- ਨਾਂ ਹੈ ਮੁੰਡੇ ਦਾ, ਕਰਨ ਸਿੰਘ ਨਾਂ ਹੈ।
ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹੀ ਮੰਗ ਕਰਨੀ ਆ, ਬੇਨਤੀ ਹੈ ਸਰਕਾਰ ਅੱਗੇ, ਬੱਚੇ ਘਰ ਪਹੁੰਚਾ ਦੇਣ। ਹੋਰ ਕੀ ਮੰਗ ਕਰੀ? ਅਸੀਂ ਕੁਛ ਨਹੀਂ ਮੰਗਦੇ ਸਰਕਾਰ ਕੋਲੋਂ, ਇਹੀ ਬੇਨਤੀ ਹੈ ਸਾਡੇ ਬੱਚੇ ਘਰ ਪਹੁੰਚਾ ਦੇਣ ਕਿਤੇ। ਇਹੀ ਹੈ ਸਾਡੇ ਵਾਸਤੇ ਭਗਵਾਨ ਹੀ ਨੇ ਕੁੱਤੇ, ਜੇ ਸਾਡਾ ਬੱਚਾ ਘਰ ਪੁੱਜੀ ਜਾਏ, ਇਹ ਭਗਵਾਨ ਹੈ।
ਠੀਕ।
ਮੈਂ ਬਾਬਾ ਦਾ ਸਰਪੰਚ, ਪਿੰਡ ਸਿਉਂਟੀ ਦਾ ਸਰਪੰਚ ਹਾਂ ਤੇ ਇਹ ਬੇਟਾ ਪੰਦ ਦਸ ਜਨਵਰੀ ਨੂੰ ਬਾਹਰਲੀ ਕੰਟਰੀ ਜਾਣ ਵਾਸਤੇ ਏਜੰਟ ਦੇ ਘਰ ਗਿਆ। ਏਜੰਟ ਦੇ ਘਰ ਜਾ ਕੇ ਪੈਸੇ ਪੂਸੇ ਜੋ ਵੀ ਦਿੱਤੀ, ਪੇਮੈਂਟ ਇਹਨਾਂ ਦਿੱਤੀ। ਉਹਦੇ ਬਾਅਦ ਉਹਨਾਂ ਨੇ ਬਿਆਨ ਲਏ ਵੀ ਅਸੀਂ ਇੱਕ ਨੰਬਰ ਦੇ ਵਿੱਚ, ਦੋ ਨੰਬਰ, ਇੱਕ ਨੰਬਰ ਦੇ ਵਿੱਚ ਇਹਨਾਂ ਨੂੰ ਭੇਜ ਰਹੇ ਹਾਂ। ਇੱਕ ਨੰਬਰ ਦੇ ਬਜਾਏ ਦਸ ਜਨਵਰੀ ਦਾ ਆਏ, ਜੰਗਲਾਂ ਦੇ ਵਿੱਚ ਉੱਥੇ ਘੁੰਮੇ ਦਿਨ ਪੁਰਤਗਾਲ। ਪੰਦਰਾਂ ਮਾਰਚ ਨੂੰ ਇਹਦਾ ਫੋਨ ਆਇਆ, ਬੇਟੇ ਦਾ, ਕਰਨ ਸਿੰਘ ਠਾਕਰ ਦਾ ਫੋਨ ਆਇਆ ਵੀ ਮੈਂ ਚਾਰ ਦਿਨ ਹੋ ਗਏ ਨੇ ਭੁੱਖਾ ਭਾਣਾ ਆ ਤੇ ਸਾਡੀ ਹਾਲਾਤ ਖਰਾਬ ਹੈਗੇ। ਉਹਦੇ ਬਾਅਦ ਇਹਦਾ ਕੋਈ ਫੋਨ ਨਹੀਂ ਆਇਆ।
ਦੂਸਰਾ ਬੇਟਾ ਜਿਹੜਾ ਅਸ਼ਵਨੀ ਕੁਮਾਰ ਹੈਗਾ, ਉਹਦਾ ਉਸ ਤੋਂ ਪੰਦਰਾਂ ਮਾਰਚ ਤੋਂ ਪਹਿਲੇ ਪਤਾ ਲੱਗ ਗਿਆ ਥੋੜਾ, ਕਿਤੇ ਉਹ ਪੁਲਿਸ ਦੇ ਅਰੈਸਟ ਹੋ ਗਿਆ ਜਾਂ ਕੈਂਪਾਂ ਜਾਂ ਆਰਮੀ ਦੇ ਕੈਂਪਾਂ ਦੇ ਵਿੱਚ ਉਹਦਾ ਪਤਾ ਲੱਗ ਗਿਆ। ਉਹ ਵੀ ਉਹਦੀ ਹਾਲਾਤ ਖਰਾਬ ਹੈ, ਉਹਦੀ ਵੀ ਬਰਫ਼ ਲੱਗੀ, ਉਹਨੂੰ ਵੀ ਬਰਫ਼ ਲੱਗੀ ਹੋਈ ਹੈ। ਤੇ ਇਹਦਾ ਤੇ ਕੋਈ ਪਤਾ ਹੀ ਨਹੀਂ ਹੈਗਾ ਵੀ ਜੰਗਲਾਂ ਦੇ ਵਿੱਚ ਹੈ ਜਾਂ ਕਿੱਥੇ ਹੈਗਾ, ਕੋਈ ਪਤਾ ਨਹੀਂ। ਜੇ ਅਗਰ ਸਰਕਾਰ ਨੂੰ ਪਤਾ ਕਰੇ, ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਜਿਹੜੀ ਵੀ ਹੈ, ਜਿਸ ਤਰ੍ਹਾਂ ਵੀ ਹੋਏ, ਡਰੋਨ ਰਾਹੀਂ ਕਿਸੇ ਤਰੀਕਾ ਐਮਬੈਸੀ ਨੂੰ ਕਹਿ ਕੇ ਤੇ ਇਹਦਾ ਪਤਾ ਕੀਤਾ ਜਾ, ਕਰਨ ਸਿੰਘ ਠਾਕੁਰ ਦਾ ਪਤਾ ਕੀਤਾ ਜਾ ਤੇ ਜਲਦੀ ਤੋਂ ਜਲਦੀ ਜਿਹੜੇ ਆ ਉਹ ਘਰਦਿਆਂ ਨੂੰ ਮੈਸੇਜ ਮਿਲਣਾ ਚਾਹੀਦਾ ਕੋਈ ਤਾਂ ਕੋਈ।
ਮੇਰਾ ਨਾਮ ਕਿਰਨ ਹੈ। ਮੇਰੇ ਭਰਾ ਦਾ ਨਾਮ ਕਰਨ ਠਾਕੁਰ ਹੈ, ਜੋ ਕਿ ਇਸ ਟਾਈਮ ਬੈਲਾਰੂਸ ਦੇ ਜੰਗਲਾਂ ਵਿੱਚ ਲਾਪਤਾ ਹੈ।
ਲਾਸਟ ਕਦੋਂ ਗੱਲ ਹੋਈ ਇਹਦੀ?
ਲਾਸਟ ਗੱਲ ਪੰਦਰਾਂ ਮਾਰਚ ਨੂੰ ਹੋਏਗੀ, ਜੋ ਕਿ ਬੋਲ ਰਿਹਾ ਸੀ ਕਿ ਚਾਰ ਦਿਨ ਹੋ ਗਏ ਭੁੱਖੇ ਭਾਣੇ ਸਾਨੂੰ ਜੰਗਲਾਂ ਵਿੱਚ ਛੱਡਿਆ ਹੋਇਆ ਹੈ, ਬਰਫ਼ ਦੇ ਵਿੱਚ ਚਲਾਏ ਕਰਦੇ ਆ ਨਾਲ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੰਨੀ ਜਲਦੀ ਹੋ ਸਕੇ ਸਾਡੇ ਭਰਾ ਦਾ ਪਤਾ ਲੱਗੇ। ਇਹੀ ਬੇਨਤੀ ਹੈ ਸਾਡੀ ਸਰਕਾਰ ਅੱਗੇ।
ਮੈਂ ਅਸ਼ੋਕ ਕੁਮਾਰ, ਪ੍ਰਧਾਨ ਐਕਸ ਸਰਪੰਚ ਪਿੰਡ ਸਿਉਂਟੀ ਤੋਂ, ਤੇ ਮੇਰੇ ਪਿੰਡ ਦਾ ਕਰਨ ਠਾਕਰ ਤੇ ਮੇਰਾ ਬੇਟਾ ਅਸ਼ਵਨੀ ਕੁਮਾਰ, ਇਹ ਇੱਥੋਂ ਆਪਣਾ ਦਸ ਜਨਵਰੀ ਨੂੰ ਘਰੋਂ ਏਜੰਟਾਂ ਨੇ ਲਿੱਤੇ ਹੀ ਆਪਣਾ ਸਪੈਨ ਜਾਣ ਵਾਸਤੇ, ਤੇ ਇਹਨਾਂ ਨੂੰ ਆਪਣਾ ਡੇਢ ਦੋ ਮਹੀਨੇ ਦੁਬਈ ਬਿਠਾ ਰੱਖਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਘੁਮਾ ਫਿਰਾ ਕੇ ਅ, ਰਸ਼ੀਆ ਦੇ ਵਿੱਚੋਂ ਰਸ਼ੀਆ ਤੱਕ ਫਲਾਈਟ ਕਰਾ ਕੇ ਦੁਬਾਰਾ ਵਾਪਸੀ ਲਈ ਉੱਥੇ ਲਿੱਤਾ, ਤੇ ਰਸ਼ੀਆ ਤੋਂ ਬਾਅਦ ਇਹਨਾਂ ਨੇ ਅ, ਅ, ਟੈਕਸੀ ਦੇ ਵਿੱਚੋਂ ਚਲਾ ਕੇ ਤੇ ਬੈਲਾਰੂਸ ਜੰਗਲ ਦੇ ਵਿੱਚ ਜਾ ਕੇ ਬੱਚੇ ਛੱਡਤੇ। ਤੇ ਉੱਥੋਂ ਫਿਰ ਆਪਣਾ ਬੱਚੇ ਪੰਦਰਾਂ ਮਾਰਚ ਨੂੰ ਫੋਨ ਆਇਆ ਸੀ ਕਰਨ ਠਾਕਰ ਦਾ ਵੀ ਅਸੀਂ ਜੰਗਲਾਂ ਦੇ ਵਿੱਚ ਹੈ, ਹਾਲਾਤ ਖਰਾਬ ਹੈ ਸਾਡੀ, ਬਰਫ਼ ਸਾਡੇ ਪੈਰਾਂ ਲੱਗੀ ਦੀ ਹੈ ਤੇ ਸਾਨੂੰ ਜਲਦੀ ਤੋਂ ਇੱਥੋਂ ਕਿਸੇ ਤਰੀਕੇ ਨਾਲ ਕਢਾਓ, ਸਾਨੂੰ ਨਾ ਕੁਝ ਖਾਣ ਨੂੰ ਹੈ ਨਾ ਪੀਣ ਨੂੰ ਹੈ, ਭੁੱਖੇ ਭਾਣੇ ਅਸੀਂ। ਤੇ ਉਸ ਤੋਂ ਬਾਅਦ ਫਿਰ ਅਸੀਂ ਦੌੜਦੇ ਭੱਜਦੇ ਰਹੇ, ਪਰੇਸ਼ਾਨ ਹੋ ਗਏ ਸਾਰੇ ਹੀ। ਏਜੰਟਾਂ ਨੂੰ ਫੋਨ ਕਰੀ, ਏਜੰਟ ਕਹਿੰਦੇ ਕੋਈ ਗੱਲ ਨਹੀਂ, ਚਿੰਤਾ ਮਤ ਕਰੋ, ਅਸੀਂ ਬੱਚਿਆਂ ਨੂੰ ਜਿਹੜਾ ਇਹ ਕਰਦੇ ਹਾਂ। ਜਦੋਂ ਫ- ਉਸ ਤੋਂ ਬਾਅਦ ਗੱਲ ਹੋਣ ਤੋਂ ਬਾਅਦ ਦੂ- ਦੂਸਰੇ ਦਿਨ ਸ਼ਾਮ ਨੂੰ ਏਜੰਟਾਂ ਨੇ ਵੀ ਆਪਣੇ ਸੁੱਚ ਆਫ ਕਰ ਲਏ। ਤੇ ਫਿਰ ਉਸ ਤੋਂ ਬਾਅਦ ਮੇਰੇ ਬੇਟੇ ਅਸ਼ਵਨੀ ਕੁਮਾਰ ਦਾ ਫੋਨ ਆਇਆ ਵੀ ਮੈਂ ਲਤੀਵੀਆ ਕੈਂਪ ਦੇ ਵਿੱਚ ਹਾਂ। ਉੱਥੋਂ ਜਦੋਂ ਰਾਤ ਨੂੰ ਸਾਢੇ ਗਿਆਰਾਂ ਵਜੇ ਉੱਥੇ ਅਫਸਰ ਨੇ ਫੋਨ ਕਰਾਇਆ ਘਰ 'ਤੇ ਆਪਣੇ ਘਰੋਂ ਆਪਣੇ ਡਾਕੂਮੈਂਟ ਮੰਗਵਾਏ ਉਹਨਾਂ ਨੇ ਤੇ ਆਪਣੇ ਡਾਕੂਮੈਂਟ ਮੰਗਵਾ, ਆਧਾਰ ਕਾਰਡ, ਪੈਨ ਕਾਰਡ, ਜੋ ਵੀ ਪਾਸਪੋਰਟ ਦੀ ਕਾਪੀ ਸਾਡੇ ਕੋਲੋਂ, ਅਸੀਂ ਰਾਤ ਨੂੰ ਭੇਜਤੀ। ਤੇ ਉਹ ਬੱਚਾ ਜਿਹੜਾ ਅਸ਼ਵਨੀ ਕੁਮਾਰ ਹੈ ਮੇਟਾ ਮੇਰਾ ਬੇਟਾ, ਉਹ ਆਪਣਾ ਲਤੀਵੀਆ ਕੈਂਪ ਦੇ ਵਿੱਚ ਹੈ। ਉਹਦੇ ਨਾਲ ਇੱਕ ਪ੍ਰਭਜੋਤ ਮੁੰਡਾ ਬਟਾਲੇ ਦਾ, ਉਹ ਵੀ ਲਤੀਵੀਆ ਕੈਂਪ ਦੇ ਵਿੱਚ ਹੈ। ਇਹ ਦੋ ਜਣੇ ਲੱਭ ਗਏ ਨੇ ਤੇ ਜਿਹੜਾ ਕਰਨ ਠਾਕਰ ਹੈ ਉਹ ਅੱਜ ਤੱਕ ਸਾਨੂੰ ਬਿਲਕੁਲ ਨਹੀਂ ਲੱਭਿਆ ਹੈ। ਘਰ ਦੇ ਉਹਦੇ ਬਹੁਤ ਪਰੇਸ਼ਾਨ, ਨਾ ਉਹਦੀ ਕੋਈ ਗੱਲਬਾਤ ਪੰਦਰਾਂ ਮਾਰਚ ਤੋਂ ਬਾਅਦ। ਤੇ ਅਸੀਂ ਸੈਂਟਰ ਸਰਕਾਰ ਅੱਗੇ ਤੇ ਪੰਜਾਬ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਵੀ ਬੱਚਾ ਜਿਹੜਾ ਕਰਨ ਠਾਕਰ ਹੈ ਉਹਨੂੰ ਵੀ ਲੱਭਿਆ ਜਾਏ ਉੱਥੇ ਕੈਂਪਾਂ ਦੇ ਵਿੱਚ, ਤੇ ਹੋ ਸਕਦਾ ਹਸਪੀਟਲ ਹੋਏ, ਪੈਰਾਂ ਦੀ ਹਾਲਾਤ ਖਰਾਬ ਦੇ ਕਾਰਨ ਬਰਫ਼ ਲੱਗੀ ਦੀ।
ਤੇ ਮੰਗ ਕਰਦੇ ਹਾਂ ਵੀ ਉਹਨੂੰ ਲੱਭਿਆ ਜਾਏ ਤੇ ਮਾਪਿਆਂ ਨੂੰ ਕੋਈ ਸੁਨੇਹਾ ਪਹੁੰਚਾਇਆ ਜਾਏ ਤੇ ਮੇਰਾ ਬੇਟਾ ਵੀ ਅਸ਼ਵਨੀ ਕੁਮਾਰ ਹੈ, ਉਹਨੂੰ ਵੀ ਲਤੀਵੀਆ ਕੈਂਪ ਦੇ ਵਿੱਚੋਂ ਅੰਬੈਸੀ ਰਾਹੀਂ ਜਲਦੀ ਘਰ ਵਾਪਸ ਇੰਡੀਆ ਦੇ ਵਿੱਚ ਵਾਪਸ ਪਹੁੰਚਾਇਆ ਜਾਏ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।